ਪਾਪਾ, ਗਰਮੀ ਬਹੁਤ ਆ, ਰਸ ਪੀਣਾ ਗੰਨੇ ਦਾ।
ਉਹ ਰਸ ਪਿਆ ਦਿਆਂਗੇ, ਆ ਤਾਂ ਜਾਂਦੇ ਕੋਈ।
ਆ ਆ ਗਏ, ਆ ਗਏ।
ਆ ਸੀਗਾ, ਹਾਂ, ਇੱਥੇ ਪਿਆ ਦੇਣਾ ਨਾ।
ਹਾਂ।
ਤਾਂ ਮਸ਼ੀਨ ਵੀ ਨਵੀਂ ਜੀ ਲੱਗਦੀ ਹੈ ਨਾ।
ਹੂੰ।
ਆਹ ਕੀ ਲਿਖੀ ਬੈਠਾ ਬਾਈ? ਸਮਝਦਾਰ ਬੰਦੇ ਲਈ ਇਹ ਮਸ਼ੀਨ ਬਿਲਕੁਲ ਫ੍ਰੀ ਪੈਂਦੀ ਹੈ।
ਮਸ਼ੀਨ।
ਬਾਈ ਜੀ, ਆਹ ਤੁਸੀਂ ਲਿਖਿਆ ਗਾ, ਸਮਝਦਾਰ ਬੰਦੇ ਲਈ ਇਹ ਮਸ਼ੀਨ ਬਿਲਕੁਲ ਫ੍ਰੀ ਪੈਂਦੀ ਹੈ।
ਹਾਂਜੀ ਬਾਈ ਜੀ, ਬਿਲਕੁਲ ਫ੍ਰੀ।
ਫ੍ਰੀ ਪੈਂਦੀ ਹੈ? ਆਹੀ ਪੈਂਦੀ ਹੈ ਕਿ ਹੋਰ ਵੀ ਪੈਂਦੀਆਂ ਨੇ?
ਹੋਰ ਵੀ ਪੈ ਜਾਂਦੀਆਂ ਵੀਰ।
ਅੱਛਾ, ਸੱਚੀ ਫ੍ਰੀ ਪਊਗੀ?
ਹਾਂਜੀ, ਜਮਾਂ ਫ੍ਰੀ।
ਕਮਾਲ ਹੈ ਯਾਰ। ਜੂਸ ਰਸ ਵਧੀਆ ਕੱਢਦੀ ਗੰਨੇ ਦਾ?
ਰਸ ਪੂਰਾ ਵਧੀਆ ਬਾਈ ਜੀ।
ਅੱਛਾ, ਵੀ ਬਿਜਲੀ ਚੱਲਦੀ ਹੈ?
ਹਾਂਜੀ, ਇਨਵਰਟਰ ਬੈਟ 'ਤੇ ਵੀ ਚੱਲੂਗੀ, ਲਾਈਟ 'ਤੇ ਵੀ ਚੱਲੂਗੀ।
ਅੱਛਾ, ਹੋਰ ਹੋਰ ਕਿੰਨੀਆਂ ਕੁ ਮਸ਼ੀਨਾਂ ਨੇ ਇਹਦੇ ਨਾਲ ਦੀਆਂ? ਕਿੱਥੋਂ ਮਿਲਦੀਆਂ, ਕਿੱਥੋਂ ਕਿੱਥੋਂ ਮਿਲਦੀਆਂ ਨੇ ਇਹ?
ਇਹਨਾਂ ਦੇ ਹੋਰ ਮਾਡਲ ਆਉਂਦੇ ਆ ਉੱਪਰ, ਆਪਣੇ ਨਾਲ ਹੀ ਇੱਥੇ ਸ਼ੌਪ ਇੱਕ ਨੰਬਰ 'ਚ।
ਉੱਥੇ ਮਿਲਦੀਆਂ ਇਹ?
ਹਾਂਜੀ,
ਫਿਰ ਦੇਖੀਏ ਜਾ ਕੇ। ਚੱਲ ਆ ਬਾਈ, ਦੱਸ ਦੇ ਕਿੱਥੇ ਹੈ ਲੋਕੇਸ਼ਨ ਸਾਨੂੰ ਕਿੱਥੇ ਹੈ?
ਹਾਂ, ਚੱਲ ਵੜਦੇ ਬਾਈ ਜੀ ਨਾਲ।
ਨਾਲ ਹੀ ਚੱਲ, ਨੇੜੇ ਹੀ ਹੈ।
ਹਾਂਜੀ, ਨਾਲ ਹੀ ਆ, ਨੇੜੇ ਹੀ ਹੈ।
ਆ ਜਾ, ਆ ਜਾ ਵੀਰਾਂ ਕੇ।
ਓਕੇ ਵੀਰੇ, ਇਹ ਤਾਂ ਬਹੁਤ ਤਰ੍ਹਾਂ ਦੀਆਂ ਮਸ਼ੀਨਾਂ ਆਉਂਦੀਆਂ, ਵੱਡੀਆਂ ਛੋਟੀਆਂ, ਨਾਲੇ ਇਹਨਾਂ ਦਾ ਕੋਈ ਖਰਚਾ ਨਹੀਂ ਹੈਗਾ।
ਇਹ ਵਾਲੀਆਂ? ਹੂੰ। ਅੱਛਾ, ਕਿੱਥੇ ਆਹੀ ਹੈ?
ਹਾਂਜੀ, ਆ ਜਾਓ ਦਿਖਾ ਦਈਏ, ਆ ਜਾਓ ਦਿਖਾਈਏ ਬਾਈ ਜੀ।
ਅੱਛਾ, ਇੱਥੇ ਆਉਣਾ ਸੀਗਾ, ਉਹਦਾ ਨੇੜੇ ਹੀ ਸੀ ਹਨਾ।
ਹਾਂਜੀ, ਨਾਲ ਹੀ ਸੀ ਆਪਣੀ ਸ਼ੌਪ। ਆ ਜਾਓ।
ਲੈ ਵੀ ਦੇਖ ਲਈਏ ਅੱਜ ਆਪਾਂ। ਮੈਂ ਨਾਲ ਹੀ ਪੱਟ ਲਿਆ ਪੋਸਟਰ ਜਿਹਾ ਵੀ। ਮੈਂ ਬਾਅਦ ਚ ਕਿਤੇ ਮੁੱਕਰੀ ਜਾਊਂ ਵੀ ਹਾਂ ਇਹ ਫਰੀ ਤਾਂ ਪੈਂਦੀ ਨਹੀਂ ਗੀ, ਕਿਵੇਂ ਪਈ ਦੂਗੀ ਇਹ।
ਕੋਈ ਗੱਲ ਨਹੀਂ ਬਾਈ ਜੀ, ਨਾ ਨਾ ਕੋਈ ਗੱਲ ਨਹੀਂ। ਆ ਜਾਓ ਜੀ।
ਕਿੰਨਾ ਦੇ ਬਾਈ ਜੀ ਨੇ ਉਹ?
ਹਾਂ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ? ਇਹਦਾ ਮਤਲਬ ਦੱਸੋ ਪਹਿਲਾਂ ਤਾਂ ਮੈਨੂੰ ਕੀ ਹੈ।
ਸਮਝਦਾਰ ਬੰਦੇ ਲਈ ਮਸ਼ੀਨ ਫ੍ਰੀ ਹੈ।
ਹਾਂ, ਦਿਓ ਫਿਰ ਫਰੀ ਸਾਨੂੰ।
ਤੁਸੀਂ ਸਮਝਦਾਰ ਹੋ?
ਬਿਲਕੁਲ ਸਮਝਦਾਰ ਹੈ ਜੀ, ਸਭ ਤੋਂ ਵੱਧ ਸਮਝਦਾਰ ਕਿਹੜਾ ਹੈਗਾ?
ਤੁਹਾਨੂੰ ਸਮਝਾਉਂਦੇ ਆ, ਆਜੋ ਫਿਰ ਤੁਸੀਂ ਸਮਝ ਜਾਓਗੇ ਕਿ ਕਿਵੇਂ ਫ੍ਰੀ ਪੈਂਦੀ ਹੈ।
ਕਿਵੇਂ ਦੱਸੋ ਫਿਰ।
ਆਜੋ ਮੈਂ ਦੱਸ
ਇਹ ਫਰੀ ਪੈਣੀ ਚਾਹੀਦੀ ਸਾਨੂੰ ਇਹ।
ਬਾਈ ਜੀ, ਫ੍ਰੀ ਤੁਹਾਨੂੰ ਹੁਣੇ ਸਮਝ ਆ ਜਾਊਗੀ ਵੀ ਕਿਵੇਂ ਪੈਂਦੀ ਹੈ।
ਹੂੰ
ਦੇਖੋ, ਫ੍ਰੀ ਕੋਈ ਚੀਜ਼ ਮਿਲਦੀ ਨਹੀਂ ਹੈਗੀ, ਪਰ ਕਿਵੇਂ ਫ੍ਰੀ ਪੈਂਦੀ ਹੈ ਇਹ ਮੈਂ ਸਮਝਾ ਸਕਦਾ।
ਅੱਛਾ।
ਮਸ਼ੀਨ ਬਾਈ ਜੀ, ਆਪਣੀ ਮਸ਼ੀਨ ਹੈਗੀ ਇਹ, ਇਹਦਾ ਮੁੱਲ ਹੈਗਾ ਉਣੰਜਾ ਹਜ਼ਾਰ ਰੁਪਇਆ, ਉਣੰਜਾ ਹਜ਼ਾਰ।
ਹੂੰ ਅੱਛਾ। ਹੂੰ
ਤੇ ਇਹ ਫ੍ਰੀ ਕਿਵੇਂ ਪੈਂਦੀ ਹੈ ਉਹ ਮੈਂ ਸਮਝਾਉਣਾ। ਖਾਸ ਕਰ ਜਿਹੜੇ ਮੇਰੇ ਭਰਾ ਵੀਰ ਜਿਹੜੇ ਵੇਲਣਾ ਯੂਜ਼ ਕਰਦੇ ਆਪਣਾ ਘਲਾੜਾ ਇੰਜਨ ਵਾਲੀ, ਉਹਦੇ ਲਈ, ਉਹਨਾਂ ਲਈ ਲਈ ਫ੍ਰੀ ਕਿਵੇਂ ਪੈਂਦੀ ਹੈ।
ਅੱਛਾ,
ਉਹ ਡੇਢ ਸੌ ਦੋ ਸੌ ਗਲਾਸ ਕੱਢਦੇ ਇੱਕ ਦਿਨ ਦਾ ਚਾਰ ਹਜ਼ਾਰ ਦੀ ਸੇਲ ਦੇ ਹਿਸਾਬ ਨਾਲ, ਉਹਨਾਂ ਦਾ ਢਾਈ ਸੌ ਤਿੰਨ ਸੌ ਰੁਪਏ ਇੱਕ ਦਿਨ ਦਾ ਡੀਜ਼ਲ ਲੱਗ ਜਾਂਦਾ।
ਇੱਕ ਦਿਨ ਦਾ?
ਹਾਂਜੀ, ਜੇ ਇਸ ਤੋਂ ਵੱਧ ਕੱਢਦੇ ਆ, ਚਾਰ ਸੌ ਗਲਾਸ ਕੱਢਦੇ ਆ ਜਾਂ ਤਿੰਨ ਸੌ ਗਲਾਸ ਕੱਢਦੇ ਆ, ਢਾਈ ਸੌ ਗਲਾਸ ਕੱਢਦੇ ਆ, ਤਾਂ ਫਿਰ ਉਹ ਡੀਜ਼ਲ ਤਿੰਨ ਸੌ ਦੀ ਜਗ੍ਹਾ ਚਾਰ ਸੌ ਚਲਾ ਜਾਂਦਾ।
ਹਾਂ, ਉਹ ਚੱਲਦਾ ਵੀ ਸਾਰਾ ਦਿਨ ਹੀ ਹੈ, ਮਤਲਬ ਜਦੋਂ ਸਟਾਰਟ ਕਰਦਾ ਨਾ ਸਵੇਰੇ।
ਸਾਰਾ ਦਿਨ ਚੱਲਦਾ। ਹਾਂਜੀ, ਉਹ ਧੂੰਆਂ ਵੀ ਕਰਦਾ, ਆਵਾਜ਼ ਵੀ ਕਰਦਾ। ਚਲੋ ਉਹ ਤਾਂ ਹੁਣ ਜਿਵੇਂ ਕੰਮ ਆਪਣੇ ਪਹਿਲਾਂ ਪੰਜਾਬ 'ਚ ਆਪਾਂ ਵੀ ਉਹੀ ਪੀਂਦੇ ਆਏ ਆ ਜੀ ਛੋਟੇ, ਤੇ ਉਹ ਇੱਕ ਦਿਨ ਦਾ ਢਾਈ ਸੌ ਤਿੰਨ ਸੌ ਰੁਪਏ ਦਾ ਡੀਜ਼ਲ ਖਾ ਲੈਂਦਾ।
ਹਾਂ ਬਿਲਕੁਲ ਬਿਲਕੁਲ, ਹਾਂ। ਹੂੰ
ਉਹ ਚਾਰ ਸੌ ਵੀ ਕਿਸੇ ਦਾ ਚਲਾ ਜਾਂਦਾ, ਪਰ ਆਪਾਂ ਤਿੰਨ ਸੌ ਤੇ ਐਵਰੇਜ ਮੰਨ ਲੈਂਦੇ ਆ। ਦੋ ਸੌ ਸੱਤਰ ਦਿਨ ਦਾ ਸੀਜ਼ਨ ਹੁੰਦਾ ਬੰਦੇ ਦਾ, ਤਿੰਨ ਸੌ ਪੈਂਹਠ ਦਿਨ ਸਾਲ ਦੇ, ਤਿੰਨ ਮਹੀਨੇ ਬੰਦ ਕਰ ਦਿਓ ਵਿੱਚੋਂ ਤਾਂ ਦੋ ਸੌ ਸੱਤਰ ਦਿਨ ਬਣ ਜਾਂਦੇ ਆ, ਦੋ ਸੌ ਪਝੱਤਰ ਦਿਨ।
ਹੂੰ
ਦੋ ਸੌ ਸੱਤਰ ਦਿਨ ਨੂੰ ਆਪਾਂ ਤਿੰਨ ਸੌ ਨਾਲ ਕਰੀਏ ਤਾਂ ਇਕਿਆਸੀ ਹਜ਼ਾਰ ਰੁਪਏ ਦਾ ਉਹ ਡੀਜ਼ਲ ਵੇਲਣਾ ਖਾ ਜਾਂਦਾ।
ਆ ਗਿਆ।
ਨਹੀਂ ਨੋਟਿਸ 'ਚ ਆਉਂਦਾ ਨਾ, ਕਿਉਂਕਿ ਰੋਜ਼ ਦੇ ਤਿੰਨ ਸੌ ਲੱਗਦੇ ਆ, ਨਹੀਂ ਧਿਆਨ ਜਾਂਦਾ ਬੰਦੇ ਦੇ।
ਨਹੀਂ ਆਉਂਦਾ। ਹਾਂ, ਨਹੀਂ ਆਉਂਦਾ ਹੈਗਾ।
ਤਾਂ ਉਹ ਇਕਿਆਸੀ ਹਜ਼ਾਰ ਰੁਪਇਆ ਉਹ ਕਿਸੇ ਮੁੱਲ ਨਹੀਂ ਆਉਂਦਾ, ਨਾ ਵਾਪਸ ਮੁੜਨਾ, ਉਹ ਡੀਜ਼ਲ ਫੂਕਿਆ ਗਿਆ ਉਹ।
ਹੂੰ ਹਾਂ,
ਸਮਝੋ ਕਿ ਆਪਾਂ ਪੈਸੇ ਉਹ ਰੋਜ਼ ਨਾਲੇ 'ਚ ਸੁੱਟੇ ਆਏ ਡੀਜ਼ਲ ਦੇ।
ਅੱਛਾ, ਸਹੀ ਗੱਲ ਆ।
ਉਹਨਾਂ ਪੈਸਿਆਂ 'ਚ ਇਹ ਮਸ਼ੀਨ ਬਾਜ਼ਾਰ 'ਚ ਤੁਸੀਂ ਮੁੱਲ ਲੈ ਸਕਦੇ ਹੋ, ਮਸ਼ੀਨ ਵੀ, ਇਨਵਰਟਰ ਵੀ, ਮੰਨ ਲਓ ਹੁਣ ਉਣੰਜਾ ਹਜ਼ਾਰ ਦੀ ਆਪਾਂ ਮਸ਼ੀਨ ਦੇਤੀ, ਵੀਹ ਹਜ਼ਾਰ ਦਾ ਤੇ ਹਾਂਜੀ ਆਹ ਮਸ਼ੀਨ ਇਹ ਪੀੜੂਗੀ, ਜਿਵੇਂ ਵੇਲਣਾ ਵੀ ਪੀੜਦਾ ਹੀ ਹੈ ਜੀ ਇਕੱਲਾ ਉਹ, ਉਹਦੇ ਤੇ ਆਪਾਂ ਨੂੰ ਤਿੰਨ ਮਿੰਟ ਲੱਗ ਜਾਂਦੇ ਆ ਇੱਕ ਦੋ ਗੰਨੇ ਪੀੜਨ ਦੇ, ਇਹਦੇ ਤੇ ਵੱਧ ਤੋਂ ਵੱਧ ਪੰਦਰਾਂ ਸਕਿੰਟ 'ਚ ਪੂਰਾ ਗੰਨਾ ਪੀੜਿਆ ਜਾਂਦਾ ਇੱਕ ਵਾਰ 'ਚ।
ਹੂੰ ਹਾਂ, ਆ ਆ ਕੱਲੀ ਮਸ਼ੀਨ ਜਿਹੜੀ ਉਣੰਜਾ ਹਜ਼ਾਰ ਦੀ ਆ
ਘੰਟੇ ਦੇ ਤਿੰਨ ਸੌ ਗਲਾਸ ਕੱਢ ਦਿੰਦੀ ਹੈ ਇਹ, ਤਿੰਨ ਸੌ ਗਲਾਸ
ਇਹ ਵਾਲੀ, ਘੰਟੇ ਦੇ ਵਿੱਚ ਤਿੰਨ ਸੌ ਗਲਾਸ ਕੱਢ ਦੂਗੀ ਬਿਨਾਂ ਤੇਲ ਮੱਚੇ ਤੋਂ।
ਬਿਨਾਂ ਤੇਲ ਮੱਚੇ ਤੋਂ। ਤੇ ਜੇ ਤੁਸੀਂ ਪੰਜ ਸੌ ਗਲਾਸ ਕੱਢ ਲਓਗੇ ਇਹਦੇ ਤੋਂ, ਤਾਂ ਆਪਣੀ ਇੱਕ ਯੂਨਿਟ ਦਾ ਖਰਚਾ ਆਣਾ ਪੰਜ ਤੋਂ ਸੱਤ ਰੁਪਏ।
ਹਾਂ,
ਹੁਣ ਜੇ ਬੰਦੇ ਕੋਲ ਬਾਜ਼ਾਰ 'ਚ ਬਿਜਲੀ ਹੈ ਨਹੀਂ,
ਨਹੀਂ ਫਿਰ ਇਹ ਡੀਜ਼ਲ ਬੰਡੇ ਜਿੰਨਾ ਡੀਜ਼ਲ ਮਚਣਾ ਉਹਨੇ ਤਾਂ ਲਾਈਟ ਹੀ ਖਾ ਜੂ ਫਿਰ ਇਹ।
ਨਹੀਂ ਖਾਂਦੀ ਨਾ ਜੀ। ਹੁਣ ਆਪਣੇ ਕੋਲ ਮੰਨ ਲਓ ਬਾਜ਼ਾਰ 'ਚ ਲਾਈਟ ਹੈ ਨਹੀਂ, ਬਿਜਲੀ ਹੈ ਨਹੀਂ, ਹੁਣ ਡੀਜ਼ਲ ਤੇ ਚਲਾਈ ਜਾਂਦੇ ਆ, ਉਹ ਕਹਿਣਗੇ ਵੀ ਸਾਡੇ ਕੋਲ ਬਿਜਲੀ ਕਿੱਥੋਂ ਲਿਆਵਾਂਗੇ, ਤਾਂ ਇਨਵਰਟਰ ਤੇ ਚੱਲੂਗੀ ਇਹ।
ਇਹ ਵਾਲੀ।
ਹਾਂਜੀ, ਇਨਵਰਟਰ ਲੈ ਲੈਣਾ ਆਪਾਂ ਵੀਹ ਹਜ਼ਾਰ ਰੁਪਏ ਦਾ, ਵੀ ਉਣੰਜਾ ਹਜ਼ਾਰ ਦੀ ਹੋ ਗਈ ਮਸ਼ੀਨ, ਕੁੱਲ ਮਿਲਾ ਕੇ ਸੱਤਰ ਹਜ਼ਾਰ ਰੁਪਏ ਲਾ ਲਓ। ਸੱਤਰ ਹਜ਼ਾਰ ਦੇ ਵਿੱਚ ਇਹਨੇ ਰੋਜ਼ ਦਾ ਸੱਤ ਰੁਪਏ ਦਾ, ਅੱਠ ਰੁਪਏ ਦਾ, ਪੰਜ ਰੁਪਏ ਦਾ ਖਰਚਾ, ਜੇ ਤੁਸੀਂ ਪੰਜ ਸੌ ਗਲਾਸ ਵੇਚਦੇ ਹੋ ਤਾਂ ਪੈਣਾ ਸਾਰਾ ਦਿਨ।
ਤੇ ਇਨਵਰਟਰ ਫਿਰ ਕਿੰਨਾ ਕੁ ਚਿਰ ਚੱਲੂ ਇਹਦੇ ਤੇ? ਸਾਰਾ ਦਿਨ ਚੱਲ ਜੂ।
ਜਦੋਂ ਤੱਕ ਤੁਸੀਂ ਚਾਰ ਸੌ ਗਲਾਸ ਕੱਢੋਗੇ ਨਹੀਂ, ਇਨਵਰਟਰ ਨੇ ਕੰਮ ਕਰੀ ਜਾਣਾ, ਚਾਹੇ ਜਦੋਂ ਜਿੰਨਾ ਭਾਵੇਂ ਸਾਰਾ ਦਿਨ ਲਾ ਲਓ, ਭਾਵੇਂ ਇੱਕ ਘੰਟੇ 'ਚ ਕੱਢ ਲਓ ਚਾਰ ਸੌ ਗਲਾਸ, ਭਾਵੇਂ ਛੇ ਘੰਟਿਆਂ 'ਚ ਕੱਢ ਲਓ ਚਾਰ ਸੌ ਗਲਾਸ, ਚਾਰ ਸੌ ਗਲਾਸ ਦਊ ਇੱਕ ਵਾਰ ਸਿੰਗਲ ਬੈਟਰ।
ਫਿਰ ਤਾਂ ਇਹਦੇ ਨਾਲ ਬਚ ਗਿਆ ਤਾਂ ਇਕਿਆਸੀ ਹਜ਼ਾਰ ਬਣਾਈ ਬੈਠਾ ਭਰਾਵਾ। ਪੰਜਾਹ ਉਣੰਜਾ ਸੱਤਰ ਸੱਤਰ ਹਜ਼ਾਰ ਰੁਪਏ ਹੋ ਗਿਆ ਮਸ਼ੀਨ ਤੇ ਆਹ ਪਾ ਕੇ, ਇਨਵਰਟਰ ਵਿੱਚ ਪਾ ਕੇ ਹਨਾ, ਦਸ ਗਿਆਰਾਂ ਹਜ਼ਾਰ ਤਾਂ ਫਿਰ ਵੀ ਬਚ ਗਿਆ।
ਇਕਿਆਸੀ ਹਜ਼ਾਰ ਦਾ ਤਾਂ ਹੋ ਗਿਆ ਡੀਜ਼ਲ, ਸੱਤਰ ਹੋ ਗਿਆ, ਸੱਤਰ ਹੋ ਗਿਆ।
ਹੂੰ
ਰੋਜ਼ ਦੀ ਤੁਸੀਂ ਦਸ ਰੁਪਏ ਦੀ ਉਹਦੇ ਤੇ ਚਾਰਜਿੰਗ ਲਾ ਲਓ ਇਨਵਰਟਰ ਨੂੰ, ਦਸ ਰੁਪਏ 'ਚ ਇਨਵਰਟਰ ਚਾਰਜ ਹੋ ਜਾਣਾ। ਜੇ ਪੂਰਾ ਵੀ ਯੂਜ਼ ਕਰ ਲਈਏ ਆਪਾਂ, ਪੂਰਾ ਯੂਜ਼ ਹੋਣਾ ਨਹੀਂ ਕਿਸੇ ਦਾ, ਚਲੋ ਕਰ ਲਓ ਪੂਰਾ ਯੂਜ਼, ਦਸ ਰੁਪਏ ਦੀ ਚਾਰਜਿੰਗ ਨਾਲ ਉਹਨੇ ਚਾਰਜ ਹੋ ਜਾਣਾ ਤੇ ਦੋ ਸੌ ਸੱਤਰ ਦਿਨ ਨੂੰ ਦਸ ਨਾਲ ਗੁਣਾ ਕਰਾਂਗੇ ਤਾਂ ਸਤਾਈ ਸੌ ਰੁਪਏ ਦੀ ਬਿਜਲੀ ਲੱਗੀ, ਸਤਾਈ ਸੌ।
ਹਾਂ
ਹੁਣ ਸੱਤਰ ਹਜ਼ਾਰ 'ਚ ਸਤਾਈ ਸੌ ਜੋੜ ਲਓ, ਤਿਹੱਤਰ ਹਜ਼ਾਰ ਹੋ ਗਿਆ। ਤਾਂ ਵੀ ਡੀਜ਼ਲ ਇਕਿਆਸੀ ਹਜ਼ਾਰ ਦਾ ਖਾ ਰਿਹਾ ਸੀ, ਆਪਾਂ ਨੂੰ ਡੀਜ਼ਲ ਦੇ ਪੈਸੇ ਵੀ ਨਹੀਂ ਲੱਗਣਗੇ। ਤੇ ਉਹ ਵੀ ਸਿਰਫ ਪਹਿਲੇ ਸਾਲ ਹੈ, ਪਹਿਲੇ ਸਾਲ ਡੀਜ਼ਲ ਦੇ ਪੈਸਿਆਂ 'ਚ ਆਪਣੇ ਸੰਦ ਬਣ ਗਏ, ਮਸ਼ੀਨ, ਇਨਵਰਟਰ, ਬੈਟਰੀ ਬਣ ਗਏ ਫ੍ਰੀ 'ਚ।
ਹਾਂ, ਉਦੋਂ ਬਾਅਦ ਤਾਂ ਫਿਰ ਘੱਟ ਹੀ ਹੋ ਗਿਆ।
ਉਸ ਤੋਂ ਬਾਅਦ ਜਿਹੜੇ ਇਹਨੇ ਚੌਦਾਂ ਪੰਦਰਾਂ ਸਾਲ ਐਂ ਚੱਲੀ ਜਾਣਾ ਮਸ਼ੀਨ ਨੇ ਉਹੀ ਖਰਚੇ 'ਚ, ਫਿਰ ਸਤਾਈ ਸੌ ਪੈਣਾ, ਫਿਰ ਉਹ ਇਕਿਆਸੀ ਹਜ਼ਾਰ ਵੀ ਹਰ ਸਾਲ ਦਾ ਆਪਣਾ ਰਾਸਤਾ।
ਨਹੀਂ, ਰਸਤਾ ਵਧੀਆ ਕੱਢੂ ਇਹ।
ਬਾਈ ਜੀ ਤੁਸੀਂ ਤੁਹਾਨੂੰ ਆਪਾਂ ਜਿਹੜੇ ਬਠਿੰਡੇ ਬੰਦਿਆਂ ਨੇ ਲੈ ਕੇ ਗਏ ਆ, ਬਠਿੰਡੇ ਹੀ ਮੇਰੇ ਕੋਲ, ਮੈਂ ਸਾਰੇ ਪੰਜਾਬ 'ਚ ਮਸ਼ੀਨਾਂ ਚਲੀਆਂ ਗਈਆਂ ਤੁਹਾਡੀ ਵੀਡੀਓ ਦੀ ਬਦੌਲਤ, ਬਹੁਤ ਕਾਮਯਾਬ ਨੇ। ਪਹਿਲਾਂ ਆਪਾਂ ਪਾਈ ਸੀ ਇਹਦੀ, ਤੇ ਆਪਾਂ ਬਠਿੰਡੇ ਇੱਕ ਦੋ, ਮਤਲਬ ਬਠਿੰਡੇ ਵੀ ਪੰਦਰਾਂ ਗਈਆਂ ਹੋਣਗੀਆਂ ਘੱਟੋ ਘੱਟ ਬਾਰਾਂ ਪੰਦਰਾਂ ਮਸ਼ੀਨਾਂ। ਆਪਾਂ ਇੱਕ ਦੋ ਜਣਿਆਂ ਕੋਲ ਵਿਜ਼ਿਟ ਕਰ ਲੈਂਦੇ ਆ, ਉਹਨਾਂ ਤੋਂ ਪੁੱਛ ਲੈਂਦੇ ਹਾਂ ਰਿਵਿਊ ਵੀ ਉਹਨਾਂ ਨੂੰ ਮਸ਼ੀਨ ਕਿਵੇਂ ਲੱਗੀ। ਹੁਣ ਇੱਕ ਬੰਦਾ ਤਾਂ ਆਇਆ, ਉਹ ਇੱਕ ਇੱਕ ਕਰਕੇ ਤਿੰਨ ਲੈ ਗਿਆ।
ਅੱਛਾ
ਹਾਂ, ਪਹਿਲਾਂ ਇੱਕ ਲੈ ਗਿਆ, ਫਿਰ ਵੀਹ ਦਿਨ ਬਾਅਦ ਇੱਕ ਲੈ ਗਿਆ।
ਅੱਛਾ ਬਈ, ਐਡੀ ਸਾਈਜ਼ ਦੀ ਕਿ ਵੱਡੀਆਂ ਮਿਲ ਜਾਣਗੀਆਂ ਤੂੰ?
ਵੱਡੀਆਂ ਵੀ ਮਿਲ ਜਾਣਗੀਆਂ, ਉਹ ਦੇਖੋ ਮਗਰ ਉਹ ਉਹ ਪੂਰੀ ਦੀ ਪੂਰੀ ਤਿਆਰ।
ਹੂੰ ਜਿਵੇਂ ਉਹ ਇੱਕ ਆ ਵੀ ਪਈ ਆ ਵੀ ਵੱਡੀ ਹੈ। ਅੱਛਾ ਬਈ, ਇੱਕ ਮੈਂ ਆਹ ਦੇਖ ਰਿਹਾ ਸੀ, ਆਹ ਦੱਸ ਪਹਿਲਾਂ ਤਾਂ ਮੈਨੂੰ ਵੀਰਾਂ ਕੇ, ਆਹ ਜਿਵੇਂ ਆਹ ਸਾਰੀਆਂ ਲਿਖੀਆਂ ਪਈਆਂ ਹਨਾ, ਕਿਡਨੀ ਨੂੰ ਸਾਫ਼ ਰੱਖਦਾ ਹੈਗਾ, ਲੀਵਰ ਦਾ, ਤੇ ਆਹ ਸਾਰੀਆਂ ਚੀਜ਼ਾਂ ਇਹ ਇਹਦਾ ਫਾਇਦੇਮੰਦ ਆ ਇਹ।
ਉਹ ਉਹ ਇਹ ਬਾਈ ਜੀ, ਇਹ ਜਿਹੜੇ ਇਹਦੇ ਗੰਨੇ ਦੇ ਪਿਓਰ ਦੇ ਫਾਇਦੇ ਲਿਖੇ, ਇਹ ਸਾਇੰਸ ਕਹਿੰਦੀ ਹੈ, ਮਤਲਬ ਅਸੀਂ ਨਹੀਂ ਕਹਿੰਦੇ ਕਿ ਇਹ ਸਾਇੰਸ ਦੇ ਗੂਗਲ ਤੋਂ ਆਪਾਂ ਕੱਢ ਕੇ ਤੇ ਫਿਰ ਇਹਦੇ ਤੇ ਪ੍ਰਿੰਟ ਕਰਾਏ ਆ।
ਆਹ ਇੰਨੇ ਤਰ੍ਹਾਂ ਦਾ ਸਾਰਾ ਲਿਖ ਰੱਖਿਆ ਜਿਵੇਂ ਹੈ ਕੈਂਸਰ ਦੇ ਸੈੱਲ ਜਿਹੜੇ।
ਹਾਂਜੀ ਹਾਂਜੀ, ਇਹ ਆਪਣੇ ਪੀਲੀਏ ਨੂੰ ਠੀਕ ਕਰਦਾ ਹੈ, ਨਹੁੰ ਤੇ ਵਾਲਾਂ ਨੂੰ ਆਪਾਂ ਨੂੰ ਦਿੰਦਾ ਹੈ ਵਿਟਾਮਿਨ ਇਹਦੇ।
ਅੱਛਾ, ਭਾਰ ਵੀ ਘਟਾਉਂਦਾ ਬਈ ਇਹ?
ਹਾਂਜੀ, ਭਾਰ ਜਿਹੜਾ ਆਪਾਂ ਪਿਓਰ ਗੰਨੇ ਰਸ ਪੀਂਦੇ ਹਾਂ, ਉਹ ਭਾਰ ਘਟਾਉਣ 'ਚ ਮਦਦ ਕਰਦਾ ਆਪਣੀ।
ਅੱਛਾ, ਤੇ ਕਈ ਤਰ੍ਹਾਂ ਲਿਖਿਆ ਨਾ।
ਉਹਨਾਂ ਜਿੰਨੇ ਤਰ੍ਹਾਂ ਦੇ ਵੀ ਜੂਸ ਹੋਣਗੇ ਫਰੂਟ ਦੇ, ਹਰ ਗੰਨੇ ਦਾ ਰਸ ਬਹੁਤ ਤਾਕਤਵਰ ਹੈ, ਸਭ ਤੋਂ ਆਪਣੀ ਰੀੜ੍ਹ ਦੀ ਹੱਡੀ ਨੂੰ ਪੂਰਾ ਮਜ਼ਬੂਤ ਕਰਦਾ ਹੈ।
ਅੱਛਾ, ਨਹੀਂ ਕਰੂਗਾ ਕਿਵੇਂ ਇਹ ਤਾਂ ਫਿਰ ਦੂਜੇ ਦੇ ਵੀ ਫਾਇਦਾ ਹੀ ਆ ਫਿਰ, ਇਹਦਾ ਇਹਦਾ ਇਕੱਲੀ ਦਾ ਕੀ ਫਾਇਦਾ ਹੋਇਆ?
ਬਾਈ ਜੀ ਇਹ ਇਹ ਆਪਾਂ ਆਪਾਂ ਤਾਂ ਇਹ ਚੀਜ਼ਾਂ ਨੂੰ ਛੱਡਤਾ।
ਹੂੰ।
ਇਹ ਬਜ਼ੁਰਗ ਆਪਣੇ ਗੰਨੇ ਦੇ ਰਸ ਨੂੰ ਪੰਜਾਬ 'ਚ ਖਾਸ ਕਰ ਬਹੁਤ ਤਰਜੀਹ ਦਿੰਦੇ ਸੀਗੇ।
ਅੱਛਾ,
ਆਪਣੇ ਆਪਣੇ ਹੀ ਗੰਨੇ ਦਾ ਰਸ ਬਹੁਤ ਜ਼ਿਆਦਾ ਵਿਕਦਾ ਸੀਗਾ, ਮਤਲਬ ਹਰ ਹਰ ਬੰਦਾ ਆਪਣੇ ਪੀਂਦਾ ਹੈ।
ਨਹੀਂ ਇਹ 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 ਇੱਕ ਵਾਰੀ ਕੱਢੇ ਦਾ ਫਾਇਦਾ ਹੈਗਾ।
ਹਾਂ, ਜੇ ਮਤਲਬ ਦੂਜੀ ਵਾਰ ਦਾ ਵੀ ਕੋਈ ਐ ਨਹੀਂ, ਲੇਕਿਨ ਤੁਹਾਨੂੰ ਮੈਂ ਫਰਕ ਦਿਖਾਣਾ ਦੂਜੀ ਵਾਰ ਦਾ ਵੀ ਇੱਕ ਵਾਰ ਨਾਲ ਗੰਨੇ ਦਾ ਰਸ ਕੀ ਹੁੰਦਾ ਹੈ ਤੇ ਦੂਜੀ ਵਾਰ ਨਾਲ ਕੀ ਹੁੰਦਾ ਹੈ, ਇਹ ਆਪਾਂ ਲੋਕਾਂ ਨੂੰ ਅੱਜ ਦਿਖਾਉਂਦੇ ਆ।
ਅੱਛਾ,
ਇਹ ਹਰ ਜਗ੍ਹਾ ਤੇ ਨਹੀਂ ਦੇਖ ਸਕੋਗੇ ਤੁਸੀਂ ਇਹ ਚੀਜ਼, ਕਿਉਂਕਿ ਆਪਾਂ ਉੱਥੇ ਕੱਢਣਾ ਹੀ ਹੈ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਫਰਕ ਕੀ ਹੈ, ਆਪਾਂ ਉਹ ਪੀ ਲੈਣਾ।
ਹਾਂ,
ਹੁਣ ਆ ਮੈਂ ਛਿਲਕਾ ਇਹਦੋਂ ਪਿੱਛੋਂ ਚੱਕ ਲੈਣਾ, ਆਹ ਛਿਲਕਾ ਇਹਦਾ ਹੀ ਹੈ।
ਇਹਦਾ ਬਈ ਨਿਕਲਦੇ ਬੜਾ ਸਾਫ ਸਾਫ ਜਿਹਾ ਹਨਾ।
ਹਾਂਜੀ, ਹੁਣ ਆਹ ਰਸ ਦਾ ਰੰਗ ਹੈਗਾ, ਠੀਕ ਹੈ ਜੀ।
ਹੂੰ।
ਹੁਣ ਆਪਾਂ ਇਹਦਾ ਛਿਲਕਾ ਲਾ ਦਿੰਨੇ ਆ।
ਅੱਛਾ, ਇਹਦੇ ਕਲ ਕਲਰ ਦਾ ਫਰਕ ਪੈ ਜੂ ਇਹਦੇ।
ਹਾਂ, ਜਿਹੜਾ ਛਿਲਕਾ ਹੈ ਬਾਈ ਜੀ ਪਊਗਾ ਦੋ ਮਿੰਟ ਬਾਅਦ, ਇਹ ਹਰਾ ਹੀ ਰਹੂਗਾ, ਉਹ ਕਾਲਾ ਹੋ ਜਾਊਗਾ।
ਹੂੰ। ਅੱਛਾ।
ਪਹਿਲਾਂ ਤੁਸੀਂ ਦੇਖ ਲਿਓ ਵੀ ਛਿਲਕੇ ਚੋਂ ਨਿਕਲਦਾ ਕੀ ਹੈ,
ਹੂੰ।
ਕਿੰਨਾ ਕੁ ਰਸ ਨਿਕਲਦਾ।
ਹਾਂ, ਇਹ ਨਿਕਲੇ ਨਹੀਂ ਕੁਛ ਵੀ ਬਈ।
ਕੁਛ ਨਹੀਂ ਨਿਕਲਿਆ ਨਾ, ਇਹ ਛੱਡਦੀ ਕੁਛ ਨਹੀਂ ਵਿੱਚ। ਹੁਣ ਜੇ ਆਪਾਂ ਇਹਨੂੰ ਫੇਰ ਇੱਕ ਵਾਰ ਲਾ ਦਿੰਨੇ ਆ, ਇਹੀ ਦਿਖਾਉਣ ਲਈ ਬਈ ਛਿਲਕੇ ਦਾ ਤੇ ਸਹੀ ਗੰਡੇਰੀ ਦਾ ਇਹ ਰਸ ਦਾ ਫਰਕ ਕੀ ਹੈ।
ਹੂੰ। ਇਹ ਤੋਂ ਬਾਅਦ ਤਾਂ ਕੀ ਨਿਕਲਾ ਨਿਕਲ ਨਿਕਲੂਗਾ ਇਹਦੇ ਚ ਮੈਨੂੰ ਲੱਗਦਾ।
ਪੂਰੇ ਗੰਨੇ ਚੋਂ ਆਹ ਨਿਕਲਿਆ, ਲੋਕੀ ਕਹਿੰਦੇ ਵੀ ਰਸ ਛੱਡ ਦਿੰਦੇ, ਚਲੋ ਹੁਣੇ ਹੀ ਦੇਖ ਲਓ,
ਹੂੰ। ਆ ਹੁਣ ਵੀ ਫਰਕ ਪਿਆ ਇਹਦਾ।
ਬਾਅਦ ਚ ਤਾਂ ਕੀ ਦੇਖਾਂਗੇ, ਹਜੇ ਵੀ ਫਰਕ ਹੈ।
ਇਹ ਹੂੰ।
ਆਹ ਫਰਕ ਹੈ ਜੀ।
ਅੱਛਾ, ਆਹ ਤਾਂ ਬਈ ਕਾਲਾ ਹੀ ਹੋ ਗਿਆ ਜਮਾ ਹਨਾ
ਹਾਂ, ਇਹ ਹੋਰ ਦੋ ਮਿੰਟਾਂ ਬਾਅਦ ਜਮਾਂ ਹੀ ਕਾਲਾ ਹੋ ਜੂ, ਹਜੇ ਤਾਂ ਕੁਛ ਡਾਰਕ ਹਰਾ।
ਬਈ, ਫਰਕ ਹੀ ਬਹੁਤ ਪਿਆ ਹਨਾ। ਦੇਖ ਲਓ ਤੁਸੀਂ ਆ ਕਿੰਨਾ ਡਾਰਕ ਹੋ ਗਿਆ ਨਾ, ਤੇ ਆ ਉਵੇਂ ਦਾ ਉਵੇਂ ਹੀ ਪਿਆ ਹੈਗਾ।
ਇਹ ਜੇ ਹੁਣ ਵਿੱਚ ਮਿਕਸ ਹੋਵੇ ਆਪਾਂ ਨੂੰ ਕੁਛ ਨਹੀਂ ਪਤਾ ਲੱਗਣਾ, ਇਹ ਅਲੱਗ-ਅਲੱਗ ਕੀਤੇ ਆ ਤਾਂ ਪਤਾ ਲੱਗ ਰਿਹਾ।
ਹਾਂ। ਹੂੰ।
ਮਸ਼ੀਨ ਹੈ ਇਹ ਬਾਜ਼ਾਰ 'ਚ ਕੰਮ ਕਰਨ ਲਈ ਪੂਰੀ ਤਰ੍ਹਾਂ ਬੰਦੇ ਦਾ ਸਾਰਾ ਕੁਝ ਵਿੱਚ ਹੀ ਹੈ ਇਹਦੇ।
ਹੂੰ। ਇਹ ਤਾਂ ਹੈ ਹੀ ਬਲਾਂਸ ਹੋਣੀ ਬਈ ਹਨਾ, ਦੇਖਣ 'ਚ ਵੀ ਲਾਈਟਾਂ ਲੂਟਾਂ ਪੂਰੀਆਂ ਜਗਦੀਆਂ ਹਨਾ ਇਹਦੇ ਤੇ।
ਹਾਂ ਬਾਈ ਜੀ, ਇਹਦਾ ਦੋ ਸੌ ਤੀਹ ਕਿਲੋ ਵਜਨ ਹੈ।
ਤੇ ਇਹਦਾ ਅੱਛਾ,
ਹਾਂਜੀ, ਪੂਰਾ ਸਟੀਲ ਹੈ, ਸਟੀਲ ਹਾਈ ਕੁਆਲਿਟੀ।
ਇਹਦੇ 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 ਵਿੱਚ ਹੀ ਆਊਗਾ ਰਸ।
ਹਾਂਜੀ, ਇਹਦੇ ਵਿੱਚ ਦੀ ਆਊਗਾ, ਠੰਡਾ ਹੋ ਕੇ ਆਊਗਾ ਅੰਦਰੋਂ ਹੀ, ਬਰਫ਼ ਤੋਂ ਬਿਨਾ, ਰਸ ਦੇ ਵਿੱਚ ਬਰਫ਼ ਨਹੀਂ ਪਊਗੀ
ਅੱਛਾ, ਪੂਰਾ ਚਿਲਡ ਬਿਨਾਂ ਬਰਫ਼ ਤੋਂ। ਉਹ ਤਾਂ ਬਈ ਬਰਫਾਂ ਤੇ ਏਡੀ ਡਲੀ ਸੁੱਟ ਦਿੰਦੇ ਵਿੱਚੋਂ।
ਨਾ। ਇਹਦੇ 'ਚ ਤਾਂ ਪਿਓਰ ਮਿਲੂਗਾ ਜੀ, ਪਿਓਰ ਜੋ ਗੰਨਾ ਹੈ, ਗੰਨੇ 'ਚੋਂ ਜੋ ਕੁਦਰਤ ਨਿਕਲਣੀ ਹੈ ਉਹੀ ਮਿਲਣਾ, ਕੁਦਰਤੀ ਜੋ ਆਣਾ।
ਹੂੰ। ਅੱਛਾ, ਤੇ ਬਰਫ਼ ਠੰਡਾ ਕਿਵੇਂ ਹੋਊ, ਕਿਵੇਂ ਫਿਰ ਠੰਡਾ ਹੈ?
ਉਹ ਮੈਂ ਦੱਸਦਾ ਜੀ, ਆਹ ਦੇਖੋ, ਇੱਕ ਤਾਂ ਇਹਦੇ 'ਚ ਆਪਾਂ ਕੈਸ਼ ਬਾਕਸ ਦੇਤਾ ਬੰਦੇ ਨੂੰ ਬਣਾ, ਇਹਦੇ 'ਚ ਬੰਦਾ ਆਪਦੇ ਪੈਸੇ ਕੈਸ਼ ਬਾਕਸ ਰੱਖ ਸਕਦਾ ਇਕੱਠੇ ਕਰਕੇ।
ਅੱਛਾ। ਹੂੰ। ਠੀਕ ਹੈ।
ਆਹ ਨਾਲ ਇਹਨੂੰ ਇੱਥੇ ਰੱਖੀਆਂ ਜਾਣਗੀਆਂ, ਇਹ ਨਮਕ ਵਾਸਤੇ ਹੈ, ਮਸਾਲੇ ਵਾਸਤੇ।
ਅੱਛਾ, ਇਹਦੇ ਇਹਦੇ ਵਿੱਚ ਵਧੀਆ ਯਾਰ ਸਾਰਾ ਸਿਸਟਮ ਬਣਾਇਆ, ਗਲਾਸਾਂ ਵਾਸਤੇ ਹੋ ਗਿਆ ਨਾ।
ਹਾਂਜੀ, ਇਹ ਗਲਾਸਾਂ ਵਾਸਤੇ ਹੈ।
ਤੇ ਇੱਧਰ ਇੱਕ ਠੰਡੀ ਸੜਕ ਤੇ ਬਠਿੰਡੇ ਦੇ ਵਿੱਚ ਆਹ ਜਿਹੜੀ ਮਸ਼ੀਨ ਲੱਗੀ ਵੀ ਆ, ਤਾਂ ਤੁਸੀਂ ਰਸ਼ ਵੀ ਦੇਖ ਲਓ ਹਨਾ, ਕਾਫੀ ਜਿਹੜਾ ਰਸ਼ ਪੈਂਦਾ ਹੈਗਾ। ਤੇ ਆਹ ਮਸ਼ੀਨ ਇੱਧਰ ਚੱਲੀ ਵੀ ਜਾਂਦੀ ਬਾਈ ਉਹਨਾਂ ਨੇ ਮਸ਼ੀਨ ਲਈ। ਬਾਈ ਜੀ ਕੋਈ ਦਿੱਕਤ ਆ ਰਹੀ ਮਸ਼ੀਨ ਦੇ ਵਿੱਚ?
ਕੋਈ ਦਿੱਕਤ ਨਹੀਂ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ,
ਸਹੀ ਚੱਲਦੀ ਜਮਾ? ਇਨਕਮ ਸੋਰਸ ਵਧੀਆ, ਘੱਟ ਪੈਸਿਆਂ ਦੇ ਵਿੱਚ ਮੈਨੂੰ ਲੱਗਦਾ ਵਧੀਆ ਕੰਮ ਚੱਲ ਪੈਂਦਾ ਨਾ।
ਬਹੁਤ ਵਧੀਆ ਕੰਮ ਹੈ ਜੀ।
ਕਿ ਕਿੰਨੇ ਕੁ ਦੀ ਸੇਲ ਹੋ ਜਾਂਦੀ ਹੈ, ਖਰਚਾ ਪਾਣੀ ਵਧੀਆ ਨਿਕਲ ਜਾਂਦਾ?
ਖਰਚਾ ਪਾਣੀ ਬਹੁਤ ਵਧੀਆ ਨਿਕਲਦਾ,
ਅੱਛਾ, ਮੈਂ ਬਈ ਵੀਡੀਓ ਆਪਾਂ ਪਾਈ ਸੀ ਨਾ, ਲੋਕ ਕਮੈਂਟ ਕਰਦੇ ਥੱਲੇ ਵੀ ਯਾਰ ਸਹੀ ਨਹੀਂ, ਇਹ ਖਰਾਬ ਹੋ ਜਾਂਦੀ ਹੈ, ਪ੍ਰੋਬਲਮ ਆਉਂਦੀਆਂ ਨੇ। ਕੋਈ ਜਿੱਦਾਂ ਦੀ ਤੁਸੀਂ ਲਈ ਆ ਕੋਈ ਦਿੱਕਤ ਆਈ? ਕਿੰਨੀਆਂ ਮਸ਼ੀਨਾਂ ਨੇ ਤੁਹਾਡੇ ਕੋਲ ਨਾਲੇ ਇਹਦੇ ਨਾਲ?
ਕੋਈ ਦਿੱਕਤ ਨਹੀਂ। ਮੇਰੇ ਕੋਲ ਤਿੰਨ ਮਸ਼ੀਨਾਂ ਜੀ, ਸੇਮ ਹੀ ਸੇਮ ਹੀ ਜੀ।
ਇੱਕੋ ਹੀ ਕੰਪਨੀ ਦੀ ਸੇਮ ਇਦਾਂ ਦੀ? ਅੱਛਾ, ਤੇ ਵਧੀਆ ਚੱਲੀ ਜਾਂਦਾ ਸਿਸਟਮ?
ਬਹੁਤ ਵਧੀਆ ਸਿਸਟਮ ਹੈ ਜੀ। ਬਾਕੀ ਕਸਟਮਰ ਖੜੇ ਆ ਆਪਣੇ, ਜਿਹੜਾ ਇੱਕ ਵਾਰੀ ਪੀ ਕੇ ਜਾਂਦਾ ਉਹ ਦੁਬਾਰਾ ਇੱਥੇ ਹੀ ਪੀਊਗਾ ਜੀ।
ਹੂੰ ਅੱਛਾ
ਐ ਨਹੀਂ ਹੈ ਵੀ ਦੂਜੀ ਗਾਂਹ ਵਾਲੀ ਰੇਹੜੀ ਤੋਂ ਪੀ ਲੂਗਾ।
ਅੱਛਾ, ਫਰਕ ਪੈ ਜਾਂਦਾ ਕੁਆਲਿਟੀ ਦਾ।
ਵੀ ਇੰਨਾ ਸਾਫ ਸੁਥਰਾ ਕੰਮ ਹੈ, ਬਹੁਤ ਫਰਕ ਹੈ ਜੀ, ਸਾਫ ਸੁਥਰਾ ਕੰਮ ਹੈ ਜਮਾ ਪਿਓਰ।
ਹੂੰ ਹੂੰ
ਜਿਹੜਾ ਗੰਨੇ ਦੀ ਜੂਸ ਆ, ਗੰਨੇਰੀ ਚੂਪਦੇ ਆਪਾਂ, ਸੇਮ ਸੇਮ ਰਸ ਹੈ।
ਹੂੰ ਅੱਛਾ, ਤੇ ਆ ਬਾਈ ਉਹਨੇ ਇੱਥੇ ਖੜੇ ਵੀ ਆ। ਬਾਈ ਜੀ, ਰਸ ਪੀਤਾ ਤੁਸੀਂ ਹੈ ਨਾ, ਮੈਨੂੰ ਲੱਗਦਾ ਵਧੀਆ ਕੁਆਲਿਟੀ ਆ।
ਬਹੁਤ ਵਧੀਆ, ਬਹੁਤ ਵਧੀਆ ਟੇਸਟ ਹੈ, ਸਭ ਤੋਂ ਵਧੀਆ ਪਿਓਰਿਟੀ ਹੈ।
ਹੂੰ
ਮਤਲਬ ਕਿ ਵਨ ਟਾਈਮ ਗੰਨਾ ਲਗਾਇਆ ਤੇ ਸਾਰਾ ਜੂਸ ਵਧੀਆ ਫਸਟ ਕਲਾਸ ਨਿਕਲਿਆ ਹੈਗਾ ਤੇ ਬਰਫ਼ ਬਿਨਾਂ ਬਰਫ਼ ਤੋਂ ਚਿੱਲ ਹੈ।
ਹੂੰ ਬਰਫ਼ ਵੀ ਨਹੀਂ ਪਾਉਂਦੇ ਹਨਾ ਵਿੱਚ? ਹੂੰ ਬਈ ਆਮ ਤਾਂ ਮੈਨੂੰ ਲੱਗਦਾ ਬਰਫ਼ ਹੀ ਪਾਉਣ ਦੇ ਵਿੱਚ ਹਨਾ, ਕਿੰਨੀ ਤਾਂ ਪਾਣੀ ਘੁਲ ਜਾਂਦਾ ਉਹਦੇ ਵਿੱਚ।
ਬਹੁਤ ਵਧੀਆ, ਮਜ਼ਾ ਆ ਗਿਆ ਪੀ ਕੇ। ਹਾਂ, ਬਰਫ਼ ਪਾ ਕੇ ਤਾਂ ਪਾਣੀ ਘੁਲ ਜਾਂਦਾ ਹੈਗਾ, ਉਹਦੇ ਨਾਲ ਟੇਸਟ ਤਾਂ ਫਰਕ ਪੈ ਜਾਂਦਾ ਹੈਗਾ।
ਹੂੰ ਹੂੰ
ਇਹ ਬਹੁਤ ਵਧੀਆ ਟੇਸਟ ਹੈ, ਨਜ਼ਾਰਾ ਆ ਗਿਆ ਪੀ ਕੇ, ਬਹੁਤ ਵਧੀਆ।
ਅੱਛਾ, ਤਾਂ ਬਾਈ ਜੀ ਆ ਮਸ਼ੀਨ ਚੱਲੀ ਵੀ ਜਾਂਦੀ ਹੈ ਇੱਥੇ ਤੇ ਇਹ ਚੱਲਦੀ ਕਾਸ ਤੇ ਹੁਣ ਇਹ?
ਇਨਵਰਟਰ ਤੇ ਚੱਲਦੀ ਹੈ ਜੀ।
ਅੱਛਾ, ਇਨਵਰਟਰ ਲੱਗਿਆ ਹੋਇਆ ਇੱਧਰ ਸਾਈਡ ਤੇ।
ਹਾਂਜੀ ਹਾਂਜੀ, ਲੱਗਿਆ ਹੋਇਆ ਜੀ।
ਅੱਛਾ, ਆਹ ਇਨਵਰਟਰ ਲੱਗਿਆ ਤੇ ਬਾਈ ਖੜਕਾ ਖੁੜਕਾ ਵੀ ਹੈ ਨਹੀਂ ਮੈਨੂੰ ਲੱਗਦਾ ਨਾ, ਜਿਵੇਂ ਦੂਜਾ ਪਹਿਲਾਂ ਤਾਂ ਸਿਰ ਖਾ ਜਾਂਦਾ ਸੀ ਉਹ ਪੀਟਰ ਜੇ ਦਾ ਨਾ।
ਜਮਾ ਸਾਇਲੈਂਟ ਹੈ ਜੀ, ਸਾਇਲੈਂਟ ਹੈ ਜਮਾ ਜੀ।
ਹਾਂ, ਇਹ ਵਧੀਆ ਚੀਜ਼ ਆ ਬਈ। ਕਿੰਨੇ ਗਲਾਸ ਕੱਢ ਦਿੰਦੀ ਹੈ? ਮੰਨ ਲਓ ਫੁੱਲ ਚਾਰਜ ਕਰਕੇ ਲੈ ਕੇ ਆਉਣਾ ਤੁਸੀਂ?
ਫੁੱਲ ਚਾਰਜ ਕਰਕੇ ਲੈ ਕੇ ਆਉਣੇ ਜੀ, ਤਿੰਨ ਸੌ ਗਲਾਸ ਕੱਢ ਦਿੰਦੀ ਹੈ।
ਹੂੰ
ਮਤਲਬ ਹਾਂ, ਤਿੰਨ ਸੌ ਗਲਾਸ ਕੱਢ ਦਿੰਦੀ ਹੈ।
ਇੱਕ ਵਾਰੀ ਇਨਵਰਟਰ ਪੂਰਾ ਚਾਰਜ ਕੀਤਾ ਵਾ?
ਨਾਲੇ ਗੰਨਾ ਦੇਖੋ ਕਿੰਨਾ ਹਾਰਡ ਹੈ ਜੀ, ਬਹੁਤ ਮੋਟਾ ਗੰਨਾ ਹੈ।
ਹੂੰ ਹੂੰ
ਤੇ ਕੋਈ ਕਹਿੰਦਾ ਨਹੀਂ ਇੰਨਾ ਕੱਢਦੀ ਨਹੀਂ, ਪਰ ਮੈਂ ਰੂਟੀਨ 'ਚ ਦੋ ਮਹੀਨੇ ਹੋ ਗਏ।
ਇਹ ਇਹ ਮੈਂ ਵੀ ਸੁਣਿਆ ਸੀ, ਕਹਿੰਦੇ ਮੋਟਾ ਗੰਨਾ ਨਹੀਂ ਖਿੱਚਦੀ ਇਹ, ਜਾਂ ਕੋਈ ਹਾਰਡ ਗੰਨਾ ਉਹ ਨਹੀਂ ਖਿੱਚਦੀ।
ਨਹੀਂ ਨਹੀਂ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਤੁਹਾਨੂੰ ਦਿਖਾਉਣਾ
ਹੂੰ ਤੇ ਆ ਇੱਕ ਮਿੰਟ, ਇੱਕ ਮਿੰਟ ਦਿਖਾਈ ਮਾੜਾ ਆਹ ਗੰਨਾ ਨੇੜੇ ਆ ਕੇ ਦਿਖਾ ਦੀ ਬਾਈ ਹਨਾ। ਗੰਨਾ ਤੁਸੀਂ ਦੇਖੋ, ਪੂਰਾ ਮੋਟਾ ਗੰਨਾ ਗਾ, ਕੋਈ ਐ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦੀ ਦਿੱਕਤ ਵੀ ਗੰਨਾ ਵਿੱਚ ਫਸ ਜੂਗਾ ਜਾਂ ਰਸ ਨਿਕਲਣਾ ਨਹੀਂ ਇਹਦਾ। ਤੇ ਵਧੀਆ ਹਨਾ। ਆਹ ਰਸ ਵੀ ਥੱਲੇ ਤੁਸੀਂ ਦੇਖ ਲਓ ਹਨਾ, ਆਉਂਦਾ ਸਾਰਾ ਛਣ ਕੇ ਉੱਪਰੋਂ ਪਹਿਲਾਂ ਥੱਲੇ ਆਉਂਦਾ, ਥੱਲੇ ਵੀ ਜਾਲੀ ਲੱਗੀ ਆ, ਫਿਰ ਉਹਦੇ ਵਿੱਚ ਦੀ ਚਿਲਡ ਹੋ ਕੇ ਪੂਰਾ ਇੱਧਰ ਦੀ ਬਾਈ, ਇੱਧਰ ਹੀ ਕੱਢ ਕੇ ਦਿਖਾਈ ਮਾੜਾ ਇੱਥੋਂ ਗਲਾਸ ਇੱਕ। ਤੇ ਆਹ ਦੇਖੋ ਤੁਸੀਂ, ਇੱਥੋਂ ਦੀ ਪ੍ਰੋਪਰ ਜਿਹੜਾ ਇਹਦੇ ਵਿੱਚੋਂ ਦੀ ਸਾਰਾ ਰਸ ਨਿਕਲਣਾ ਹੈਗਾ। ਆਹ ਬਟਨ ਲੱਗਿਆ, ਕੋਈ ਐ ਨਹੀਂ ਹੈਗਾ ਡੁੱਲ ਜੂ ਆਸੇ ਪਾਸੇ, ਪੂਰੀ ਸਾਫ ਸਫਾਈ ਦੇ ਨਾਲ ਪੂਰਾ ਚਿਲਡ ਜਿਹੜਾ ਇਹ ਚੋਂ ਜਿਹੜਾ ਰਸ ਨਿਕਲਣਾ ਹੈਗਾ। ਤੇ ਬਾਈ ਇੱਕ ਤਾਂ ਮੈਨੂੰ ਐਂ ਦੱਸੋ, ਚਾਰਜ ਹੋਣ ਤੇ ਫਿਰ ਕਿੰਨਾ ਕੁ ਟਾਈਮ ਲੱਗਦਾ? ਬਾਈ ਕਹਿੰਦਾ ਸੀਗਾ ਨਾ ਵੀ ਡੀਜ਼ਲ ਤਿੰਨ ਸੌ ਦਾ ਮੱਚ ਜਾਂਦਾ, ਵੀ ਇਹ ਦਸ ਵੀਹ ਰੁਪਏ ਦੀ ਲਾਈਟ ਨਾਲ ਹੀ ਚਾਰਜ ਹੋ ਜਾਂਦਾ।
ਜੀ। ਦਸ ਰੁਪਏ ਦੀ ਯੂਨਿਟ ਖਾਂਦਾ, ਰਾਤ ਨੂੰ ਅਸੀਂ ਲਾਉਣੇ ਚਾਰਜ ਜਾ ਕੇ ਜੀ, ਤੇ ਅਸੀਂ ਨੋਟ ਕੀਤਾ ਹੋਇਆ ਦਸ ਰੁਪਏ ਦੀ ਬਿਜਲੀ ਖਾਂਦਾ, ਇਸ ਤੋਂ ਬਾਅਦ ਬਿਜਲੀ ਨਹੀਂ ਖਾਂਦਾ ਜੀ
ਹੂੰ ਦਸ ਰੁਪਏ ਦੇ ਬਿਜਲੀ ਨਾਲ ਸਾਰੀ ਦਿਹਾੜੀ ਤੁਸੀਂ ਚਲਾਉਣੇ ਇੱਥੇ।
ਸਾਰੀ ਦਿਹਾੜੀ ਜੀ। ਮਤਲਬ ਸਾਨੂੰ ਦਸ ਰੁਪਏ ਨਾਲ ਤੇ ਛੋਟੀ ਸੇ ਰੁਪਈਏ ਲਾ ਕੇ ਸਾਨੂੰ ਡੇਲੀ ਦਾ ਪੰਜ ਸੱਤ ਹਜ਼ਾਰ ਰੁਪਏ ਬਣਦਾ ਜੀ, ਡੇਲੀ ਦਾ ਬਣ ਜਾਂਦਾ ਜੀ ਡੇਲੀ ਦਾ।
ਹੂੰ ਅੱਛਾ, ਪੰਜ ਸੱਤ ਹਜ਼ਾਰ ਰੁਪਏ ਬਣ ਜਾਂਦਾ। ਤੇ ਬਈ ਕਿ ਕਿੰਨੇ ਪਾਵਰ ਦਾ ਹੈਗਾ ਜਿਹੜਾ ਤੁਹਾਡਾ ਇਨਵਰਟਰ?
ਇਹ ਡੇਢ ਸੌ ਐਂਪੀਅਰ ਦਾ ਜੀ, ਤਿੰਨ ਸੌ ਗਲਾਸ ਕੱਢਦਾ ਜੀ ਇਹ।
ਡੇਢ ਸੌ ਐਂਪੀਅਰ ਦਾ। ਹੂੰ ਹੂੰ ਡਬਲ ਹੋ ਗਿਆ ਫਿਰ, ਛੇ ਸੌ ਗਲਾਸ ਹੋ ਗਿਆ ਹਨਾ।
ਜੇ ਆਪਾਂ ਡਬਲ ਲਾ ਲਾਂਗੇ ਤਾਂ ਉਹ ਦੁੱਗਣਾ ਡਬਲ ਛੇ ਸੌ ਗਲਾਸ ਕੱਢੂਗਾ ਜੀ।
ਤੇ ਸਾਰਿਆਂ ਨਾਲੋਂ ਵਧੀਆ ਗੱਲ ਹੈ ਕਿ ਇਹ ਖੜਕਾ ਨਹੀਂ ਕਰਦੀ ਹੈ ਨਾ, ਬਿਲਕੁਲ ਸਾਇਲੈਂਟ ਆ, ਪਤਾ ਨਹੀਂ ਲੱਗਦਾ ਇਹਦਾ ਚੱਲਦੀ ਦਾ।
ਹਾਂਜੀ ਜੀ।
ਡਸਟਬਿਨ।
ਬੋਤਲ ਸਿੱਟੋ ਇਹਦੇ ਆ, ਇਹਦੇ ਨਿੰਬੂ ਪੁਦੀਨਾ ਬੰਦਾ ਰੱਖੇ ਆਪਦਾ, ਤੇ ਪਿੱਛੇ ਕਚਰਾ ਗੰਨੇ ਦਾ ਚਲਾ ਜਾਣਾ ਵੱਖਰਾ, ਗਲਾਸਾਂ ਦਾ ਚਲਾ ਜਾਣਾ ਵੱਖਰਾ, ਉਹ ਪਿੱਛੋਂ ਨਿਕਲ ਜਾਣਾ।
ਹੂੰ ਇਹਦਾ ਚੀਜ਼ ਹੀ ਬੜੀ ਘੈਂਟ ਹੈ। ਅੱਛਾ, ਤੇ ਕਿੰਨੇ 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 ਕੁ ਦੀ ਪੈਂਦੀ ਹੈ ਇਹ ਵਾਲੀ ਮਸ਼ੀਨ?
ਪੂਰਾ ਲੰਬਾ ਕਚਰਾ ਬਾਕਸ। ਇਹ ਬਾਈ ਜੀ ਉੱਦਾਂ ਤਾਂ ਦੋ ਲੱਖ ਦੀ ਹੈ, ਪਰ ਤੁਹਾਡਾ ਵੀਡੀਓ ਦੇਖ ਕੇ ਬੰਦਾ ਸ਼ੇਅਰ ਕਰਕੇ ਆਊਗਾ, ਮਾਣ ਤਾਣ ਵਧੀਆ ਕਰਾਂਗੇ।
ਹੂੰ ਅੱਛਾ, ਤੇ ਬਈ ਫਿਰ ਲੋਕੇਸ਼ਨ ਕੀ ਆਪਣੀ ਹੁਣ ਇੱਥੋਂ ਦੀ?
ਲੋਕੇਸ਼ਨ ਬਾਈ ਜੀ ਆਪਣੀ ਹੈਗੀ ਆ ਝੀਲਾਂ ਕ੍ਰਾਸ ਕਰਕੇ ਜੇ ਬਠਿੰਡੇ ਵਾਲੇ ਗੁਣਿਆਣੇ ਨੂੰ ਜਾਂਦੇ ਆ ਤਾਂ ਆਦਰਸ਼ ਨਗਰ ਆ ਜਾਂਦਾ। ਆਦਰਸ਼ ਨਗਰ 'ਚ ਠੇਕੇ ਦੇ ਬਿਲਕੁਲ ਸਾਹਮਣੇ ਇੱਕ ਨੰਬਰ ਗਲੀ ਹੈ।
ਅੱਛਾ।
ਆਪਣਾ ਵੜਦੇ ਹੀ ਆਪਣਾ ਗਡਾਊਨ ਇੱਕ ਨੰਬਰ ਗਲੀ 'ਚ, ਯੂਨੀਕ ਫਿਟਨੈਸ ਜਿਮ ਹੈ ਆਪਣੇ ਸਾਹਮਣੇ।
ਹੂੰ ਅੱਛਾ।
ਜਿਮ ਮਤਲਬ ਇਸ ਏਰੀਏ 'ਚ ਇੱਕੋ ਹੀ ਹੈ ਜਿਹੜਾ ਮਸ਼ਹੂਰ ਹੈ, ਤਾਂ ਜਿਮ ਦਾ ਪੁੱਛ ਕੇ ਕੋਈ ਵੀ ਸਿੱਧਾ ਹੀ ਆ।
ਹੂੰ ਇੱਕੋ ਹੀ ਆ। ਹੂੰ ਆ ਜਿਮ ਦੇ ਬਿਲਕੁਲ ਸਾਹਮਣੇ ਆ।
ਹਾਂਜੀ,
ਤੇ ਕੀ ਨਾਂ ਕੀ ਦੱਸਿਆ ਆਪਣਾ ਇਹਦਾ ਦੁਕਾਨ ਦਾ?
High tech machines.
High tech machines ਦੇ ਨਾਂ ਤੇ।
ਤੇ
ਤਾਂ ਬਾਈ ਜੀ, ਜਿਨ੍ਹਾਂ ਨੇ ਕੋਈ ਵੀ ਮਸ਼ੀਨ ਲੈ ਕੇ ਜਾਣੀ ਹੈ ਨਾ, ਗੰਨੇ ਦੇ ਰਸ ਕੱਢਣ ਵਾਲੀ, ਘਰੇ ਰੱਖਣੀ ਹੈ ਤੁਸੀਂ, ਘਰ ਦੇ ਵਿੱਚ ਕੋਈ ਵੀ ਹੈ, ਤੁਹਾਡੇ ਘਰੇ ਲੇਡੀਜ਼ ਆ, ਉਹ ਵੀ ਕੱਢ ਸਕਦੇ ਆ, ਕਿਉਂਕਿ ਇਹਦੇ ਵਿੱਚ ਬਿਲਕੁਲ ਕੋਈ ਰਿਸਕ ਨਹੀਂ ਗਾ, ਐ ਨਹੀਂ ਹੈਗਾ ਵੀ ਹੱਥ ਆਜੂ ਵਿੱਚ ਜਾਂ ਕੋਈ ਦਿੱਕਤ ਆਊਗੀ। ਕੋਈ ਮਰਜ਼ੀ ਘਰੇ ਨਿਆਣੇ ਆ, ਉਹ ਵੀ ਰਸ ਕੱਢ ਸਕਦੇ ਨੇ। ਤਾਂ ਬਾਈ ਨੇ ਲੋਕੇਸ਼ਨ ਦੱਸੀ, ਇੱਕ ਵਾਰੀ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਤਾਂ ਇੱਕ ਵਾਰੀ ਤੁਸੀਂ ਇੱਥੇ ਹਾਂ
ਆਪਾਂ ਨੇੜੇ ਤੇੜੇ ਦਾ ਐਡਰੈਸ ਸਾਰਾ ਦੇ ਦਾਂਗੇ, ਆਲਮੋਸਟ ਸਾਰੇ ਪੰਜਾਬ 'ਚ ਹੀ ਹੈ। ਤਰਨ ਤਾਰਨ, ਅੰਮ੍ਰਿਤਸਰ, ਬੁਢਲਾਡਾ, ਮਾਨਸਾ, ਗੁਰਦਾਸਪੁਰ, ਬਟਾਲਾ ਤੇ ਆਪਣਾ ਗੜ੍ਹਸ਼ੰਕਰ ਹੋ ਗਿਆ, ਇੱਧਰ ਮੋਹਾਲੀ ਨੇੜੇ, ਸਰ ਸਾਰੇ ਪੰਜਾਬ 'ਚ ਗਈਆਂ ਹੋਈਆਂ। ਹੁਣ ਮੌਕੇ ਤੇ ਜ਼ਿਲ੍ਹੇ ਕੀ ਨਹੀਂ ਯਾਦ ਆਉਂਦੇ।
ਤਾਂ ਇੱਕ ਵਾਰੀ ਤੁਸੀਂ ਇੱਥੇ ਵਿਜ਼ਿਟ ਕਰਿਓ, ਤਾਂ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।